ਸਤਿ ਸ਼੍ਰੀ ਅਕਾਲ ਜੀ। ਆਪਣੇ ਆਮ ਜ਼ਿਮੀਂਦਾਰ ਦੇ ਕੰਮ ਵਾਸਤੇ ਬਈ, ਛੋਟੇ ਕੰਮ ਵਾਸਤੇ, ਪੰਜ ਚਾਰ ਪਸ਼ੂ ਹੈ ਜਿਹੜੇ ਵੀਰ ਕੋਲੇ, ਉਹਨਾਂ ਵਾਸਤੇ ਆ ਰੇਹੜੀ ਹੈ ਬਈ। ਇਹ ਵਿੱਚ ਤਾਂ ਆਪਾਂ ਲੱਕੜ ਦੀ ਬਣਾ ਲੈਂਦੇ ਹਾਂ ਵਿੱਚੋਂ, ਪਰ ਇਹ ਬਾਈਆਂ ਨੇ ਜਿਸਤੀ ਚਾਦਰ ਦੀ ਬਣਾਈ ਹੋਈ ਹੈ। ਸਪੈਸ਼ਲ ਰੇਹੜੀਆਂ ਦਾ ਕੰਮ ਹੀ ਹੈ ਇਕੱਲਾ, ਦੂਜਾ ਇਹ ਕੋਈ ਕੰਮ ਨਹੀਂ ਬਾਈ ਕਰਦੇ। ਸਪੈਸ਼ਲ ਇਕੱਲੀਆਂ ਰੇਹੜੀਆਂ ਹੀ ਤਿਆਰ ਕਰਦੇ ਨੇ। ਜਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ, ਸਾਰਾ ਕੁਛ ਤਿਆਰ ਹੀ ਹੁੰਦਾ ਇਹਨਾਂ ਕੋਲ। ਇਹ ਪੰਜ ਚਾਰ ਦਿਨਾਂ 'ਚ ਹੀ ਇਹ ਰੇਹੜੀ ਬਣਾ ਦਿੰਦੇ ਆ। ਸਾਰੀ ਜਿਸਤੀ ਰੇਹੜੀ ਇਹਨਾਂ ਕੋਲ ਜਿਹੜੀ ਤਿਆਰ ਕਰਦੇ ਨੇ। ਤਿੰਨ ਟਾਇਰਾਂ ਵਾਲੀ ਰੇਹੜੀ ਹੈ ਇਹ। ਜਿਨ੍ਹਾਂ ਕੋਲੇ ਪੰਜ ਚਾਰ ਪਸ਼ੂ ਹੈ, ਨੇੜੇ ਸੜਕ 'ਤੇ, ਰੋਡ 'ਤੇ ਜੇ ਕੰਮ ਕਰਨਾ, ਫੀਡ ਵਗੈਰਾ ਲਿਆਉਣੀ ਹੈ, ਦਾਣਾ ਵਗੈਰਾ, ਤਾਂ ਬਹੁਤ ਵਧੀਆ। ਇਹਨਾਂ ਦਾ ਸਪੈਸ਼ਲੀ ਕੰਮ ਰੇਹੜੀਆਂ ਦਾ ਹੀ ਹੈ ਜੀ ਅਤੇ ਵਧੀਆ ਕੰਮ ਹੈ। ਜਗ੍ਹਾ ਇਹ ਰਾਮੇ ਹੈ ਜੀ, ਰਾਮਾ ਤਲਵੰਡੀ ਰੋਡ 'ਤੇ। ਜਦੋਂ ਆਪਾਂ ਰਾਮੇ ਦੇ ਵਿੱਚ ਵੜਦੇ ਆਂਗੇ, ਵੜਨ ਸਾਰ ਹੀ ਇਹ ਵਰਕਸ਼ਾਪਾਂ ਆਉਂਦੀਆਂ ਦੋ ਤਿੰਨ ਜੇ ਸਪੈਸ਼ਲ ਰੇਹੜੀਆਂ ਦਾ ਕੰਮ ਹੀ ਕਰਦੇ ਨੇ। ਜੇ ਕਿਸੇ ਵੀਰ ਨੇ ਬਣਾਉਣੀ ਹੋਵੇ, ਚੀਜ਼ ਵਧੀਆ, ਮਾੜੀ ਨਹੀਂ ਹੈਗੀ, ਹਲਕੀ ਹੈ। ਮੋਟਰਸਾਈਕਲ 'ਤੇ ਕੋਈ ਬਾਹਲਾ ਜ਼ੋਰ ਨਹੀਂ ਪੈਂਦਾ, ਕਿਉਂਕਿ ਤਿੰਨ ਟਾਇਰ ਲੱਗੇ ਹੋਏ ਨੇ, ਕੋਈ ਡਿੱਗਣ ਕਰਨ ਦੀ ਤਾਂ ਕੋਈ ਦਿੱਕਤ ਆਉਂਦੀ ਨਹੀਂ। ਵੀਡੀਓ 'ਚ ਬਾਈ ਨੰਬਰ ਜ਼ਰੂਰ ਦਿੱਤਾ ਤਾਂ ਹਾਂ ਇਹਨਾਂ ਦੇ ਬੋਰਡ ਦਾ ਬਾਈਆਂ ਦੇ, ਅਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਲੈ ਕੇ ਆਉਣੀ ਹੈ। ਬਹੁਤ ਵਧੀਆ ਚੀਜ਼ ਹੈ।